ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਵੀਰ ਨੇ ਇੱਕ ਵੈੜ ਸੇਲ ਕਰਨੀ ਆ, ਬਹੁਤ ਹੀ ਚੰਗੀ ਕੁਆਲਿਟੀ ਦੀ ਤੋਕੜ ਗੱਬਣ ਵੈੜ ਆ ਤੇ ਐ ਚੰਗੀ ਸੋਹਣੀ ਆ, ਤੇ ਨਾਲ ਆਪਾਂ ਚੁਆਈ ਵੀ ਕਰਾ ਕੇ ਦਿਖਾਵਾਂਗੇ। ਤੇ ਵੀਰ ਨੇ ਇੱਕ ਹੀ ਸੇਲ ਕਰਨੀ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਨੇ ਵੀ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਕਿਸੇ ਵੀ ਵੀਡੀਓ ਤੋਂ, ਸਾਰੇ ਵੀਰ ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਬੇਨਤੀ ਆ ਕਿ ਦੋ ਟਾਈਮ ਚੁਆਈ ਕਰ ਲਿਆ ਕਰੋ ਜੀ। ਤੇ ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਤਾਂ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਦੀ ਡਿਟੇਲ ਲਵਾਂਗੇ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜੀ, ਤਾਂ ਜੋ ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਤੁਸੀਂ ਸ਼ੇਅਰ ਨਹੀਂ ਰੁਕਣ ਦੇਣੇ ਤੇ ਆਪਾਂ ਤੁਹਾਡੇ ਲਈ ਪਸ਼ੂ ਨਹੀਂ ਮੁੱਕਣ ਦੇਣੇ। ਆਪਾਂ ਗੱਲਬਾਤ ਕਰਾਉਣੇ ਆ ਵੀਰ ਨਾਲ ਤੇ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ ਵਧੀਆ।
ਠੀਕ ਹੈ ਜੀ। ਪਹਿਲਾਂ ਆਪਾਂ ਵੀਡੀਓ ਪਾਈ ਸੀ, ਕਿਦਾਂ ਵੇਚ ਗਿਆ ਮਾਲ ਜੀ?
ਹਾਂਜੀ, ਵੇਚ ਗਿਆ, ਵੇਚ ਗਿਆ ਜੀ।
ਠੀਕ ਹੈ, ਝੋਟੀ ਪਾਈ ਸੀ।
ਝੋਟੀ ਵੇਚੀ ਆ ਜੀ।
ਠੀਕ ਹੈ ਜੀ। ਤਾਂ ਹੁਣ ਆਪਾਂ ਇੱਕ ਤੋਕੜ ਗੱਬਣ।
ਹਾਂਜੀ, ਤੋਕੜ ਗੱਬਣ। ਤੇ ਮੇਰੇ ਭੈਣ ਭਰਾਵਾਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੋ ਉਹ ਇੰਨਾ ਪਿਆਰ ਬਖਸ਼ਦੇ ਆ।
ਠੀਕ ਹੈ ਜੀ, ਸਹੀ ਆ। ਤੇ ਆਪਣਾ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਮੇਰਾ ਸੋਨੀ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ ਆ।
ਠੀਕ ਆ।
ਲਾਗੇ ਰਈਆ ਪੈਂਦਾ ਵਾ, ਲਾਗੇ ਖਿਲਚੀਆਂ ਵੀ ਪੈਂਦਾ ਵਾ।
ਠੀਕ ਹੈ,
ਮੇਨ ਰੋਡ ਹਾਈਵੇ ਆਪਣੇ ਲਾਗੋਂ ਦੀ 2 ਕਿਲੋਮੀਟਰ ਲੰਘਦਾ ਵਾ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਹੁਣ ਤੁਹਾਨੂੰ ਨਾ ਇਹ ਇੱਕ ਦੇ ਉੱਤੇ ਬਣਦੀ 0.5 ਤੇ ਕਰਕੇ ਦਿਖਾਉਨੇ ਆ। ਕੈਮਰਾ ਥੋੜਾ ਜਿਹਾ ਵੱਡਾ ਹੋ ਜਾਂਦਾ, ਏਰੀਆ ਸਾਰਾ ਦਿਖ ਜਾਂਦਾ ਜੀ। ਤੇ ਹਾਂਜੀ, ਵੈੜ ਬਾਰੇ ਦੱਸੋ ਜਾਣਕਾਰੀ।
ਹਾਂ, ਮੋਬਾਈਲ ਨੰਬਰ 98156 47787।
ਹਾਂਜੀ, ਠੀਕ ਹੈ। ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਮੇਰਾ ਸੋਨੀ ਆ ਜੀ।
ਸੋਨੀ ਹੈ ਜੀ। ਪਿੰਡ ਕਿੱਥੇ ਕੁ ਪੈਂਦਾ ਹੈ ਜੀ?
ਪਿੰਡ ਰਈਏ ਦੇ ਲਾਗੇ ਪੈਂਦਾ ਜੀ।
ਅੱਛਾ, ਇਹ ਰਈਏ ਦੇ ਕੋਲ ਪਿੰਡ ਹੈ ਜੀ ਤੁਹਾਡਾ।
ਰਈਆ ਬਿਆਸ ਜਿਹੜਾ ਦੂਰੋਂ ਆਉਣਾ, ਜਾਂ ਬਿਆਸ 10 ਕਿਲੋਮੀਟਰ ਆਪਣੇ ਤੋਂ।
ਠੀਕ ਹੈ ਜੀ, ਠੀਕ ਹੈ,
ਵੈੜ ਤੋਕੜ ਗੱਬਣ ਆ ਜੀ
ਠੀਕ ਆ।
ਤੇ ਬਹੁਤ ਠੰਡੀ ਧੀਰੀ ਆ।
ਦੁੱਧ ਕਿੰਨਾ ਵੀਰ ਜੀ ਇਸ ਟਾਈਮ ਤੇ?
ਦੁੱਧ ਵਿਖਾਏ ਵਾਲਾ 8 ਮੰਨ ਲੇ, 9 ਮੰਨ ਲੇ, ਲੀਟਰਾਂ ਵਾਲਾ ਜਿਹੜਾ ਮੈਂ ਘਰੋਂ 8 ਲੀਟਰ ਵੀ ਚਵਾਦਾ, ਕਿਉਂਕਿ ਗਰਮੀ ਦੇ ਦਿਨ ਆ, ਜੇ ਤੇ ਡੰਗਰ ਕਈ ਵਾਰੀ 2 ਟਾਈਮ ਨਵਾ ਦਈਏ ਤੇ ਡੰਗਰ ਕਿਲੋ ਦੁੱਧ ਦਾ ਉਦਾਂ ਹੀ ਹੁਣ ਫਰਕ ਪਾ ਜਾਂਦਾ, ਤੇ ਜੇ ਨਹੀਂ ਨਵਾਇਆ ਜਾਂਦਾ ਤੇ ਕਿਲੋ ਘਟਾ ਵੀ ਜਾਂਦਾ।
ਠੀਕ ਆ, ਠੀਕ ਆ, ਹਾਂ ਜੀ, ਠੀਕ ਆ। ਤਾਂ
ਕਿਤੇ 8 ਵੀ ਕਰ ਜਾਂਦੀ, 9 ਵੀ ਕਰ ਜਾਂਦੀ ਆ, ਤਾਂ 7 ਦਾ ਆਪਾਂ ਮੰਨ ਲਾ ਵੀ ਮੌਸਮ ਤੇ ਫਰਕ ਪੈਂਦਾ, ਹਾਂ ਉਦੋਂ ਵੀ ਵੱਧ ਜਾਂਦਾ।
ਮੌਸਮ ਤੇ ਫਰਕ ਪੈ ਜਾਂਦਾ, ਜਦੋਂ ਮੀਂਹ ਪੈ ਜਾਂਦਾ ਤਾਂ ਦੁੱਧ ਵੱਧ ਜਾਂਦਾ।
ਤੇ ਬਾਕੀ ਕੋਈ ਵੰਡ ਵੁੰਡ ਜ਼ਿਆਦਾ ਨਹੀਂ ਪਾਈਦਾ, ਘਰ ਦਾ ਹੀ ਵੰਡ ਬਣਾ ਕੇ ਪਾਈਦਾ ਵਾ, ਉਹ ਵੀ ਬਿਲਕੁਲ ਹਿਸਾਬ ਨਾਲ, ਕਿਉਂਕਿ 4.5 ਮਹੀਨਿਆਂ ਦੀ ਗੱਭਣ ਆ।
ਠੀਕ ਆ ਜੀ, ਠੀਕ ਆ, ਠੀਕ ਆ ਜੀ। 4.5 ਮਹੀਨਿਆਂ ਦੀ ਮੰਨ ਕੇ ਚੱਲੋ ਕਿ
ਅੱਜ ਮੰਨ ਲਓ ਅੱਜ 15 ਤਰੀਕ ਆ ਨਾ, ਆ 15 ਤਰੀਕ ਨੂੰ ਮੰਨ ਲਓ 4.5 ਮਹੀਨੇ ਹੋ ਗਏ ਆ।
15 ਤਰੀਕ, 4.5 ਮਹੀਨੇ ਹੋ ਗਏ ਆ।
ਹਾਂਜੀ,
ਇਹ 1 ਤਰੀਕ ਤੋਂ ਬਾਅਦ ਮਤਲਬ ਕਿ ਅੱਤੀ ਚੱਲ ਪਿਆ ਵਾ।
ਪੰਜਵਾਂ ਮਹੀਨਾ ਚੱਲ ਪਿਆ। ਹਾਂਜੀ, 1 ਤਰੀਕ ਨੂੰ 4 ਮਹੀਨੇ ਹੋਏ ਆ, ਤੇ ਚੈੱਕ ਪਾਸ ਆਪਣੇ ਘਰੋਂ।
ਠੀਕ ਆ।
ਤੇ ਜੇ ਵੀਰ ਇੱਥੇ ਨਹੀਂ ਚੈੱਕ ਕਰਾਉਂਦਾ, ਜਾਂਦਿਆਂ ਚੈੱਕ ਕਰਾ ਕੇ, ਜੇ ਤੇ ਮੇਰੇ ਤੇ ਤਸੱਲੀ ਆ, ਗਰੰਟੀ ਆ, ਠੀਕ ਆ, ਨਹੀਂ ਤੇ ਜਾਂਦਿਆਂ ਚੈੱਕ ਕਰਾ ਕੇ ਤੇ ਮੈਨੂੰ ਦੱਸ ਦੇ।
ਹਾਂ, ਇੱਥੋਂ ਹੀ ਕਰਾ ਲਏ ਕਿ ਚੈੱਕ?
ਇੱਥੋਂ ਹੀ ਕਰਾ ਲੇ ਭਾਵੇਂ।
ਡਾਕਟਰ ਨੂੰ ਬੁਲਾ ਲਿਓ ਤੁਸੀਂ ਵੀ ਤੇ ਉਹਨਾਂ ਦੇ ਸਾਹਮਣੇ ਚੈੱਕ ਕਰਾ ਦਿਓ।
ਸੂਆ ਵਾ ਕੋਈ ਮੰਨ ਲੈ ਦੂਸਰਾ, ਕੋਈ ਮੰਨ ਲੈ ਤੀਸਰਾ, ਲੱਗਦੀ ਵਾ ਇਹ ਤੇ ਦੂਸਰਾ ਸੂਆ ਹੀ ਆ। ਹੁਣ ਗਾਂ ਤੀਸਰੇ ਦੀ ਆ।
ਜਰਸੀ। ਹਾਂਜੀ।
ਤੇ ਵੱਡੀ ਜਰਸੀ ਚ ਆਉਂਦੀ ਆ।
ਜਰਸੀ ਚ ਆਉਂਦੀ ਹੈ। ਦੁੱਧ ਸੱਜਰ ਨੇ ਕਿੰਨਾ ਕੁ ਚਵਾਇਆ ਹੋਊ?
ਹਾਂ, ਸੱਜਰ 20 ਪਲੱਸ, ਜਿਹੜੀ ਐ ਟਾਈਮ ਗਰਮੀਆਂ ਦੇ ਦਿਨਾਂ 'ਚ ਮੰਨ ਲਓ 7 ਲਾ ਲਓ, 8 ਲਾ ਲਓ, 9 ਲਾ ਲਓ, 4.5 ਮਹੀਨਿਆਂ ਦੀ ਗੱਭਣ, 20 ਲੀਟਰ ਚਵਾਇਆ ਨੇ ਤਾਜੀ ਸੂਈ ਨੇ।
ਉਹ ਜੀ। ਠੀਕ ਹੈ ਜੀ।
ਹਾਂ, ਬਾਕੀ ਠੰਡੀ ਧੀਰੀ ਆ, ਕੋਈ ਹੈ ਹੀ ਨਹੀਂ ਆ, ਨਿਆਣਾ ਪਾ ਵੀ ਲਓ, ਰੱਸੀ ਪਾਈ ਦੀ ਆ, ਮੱਖੀ ਮੁੱਖੀ ਹੈਗੀ ਆ, ਤੇ ਬਾਕੀ ਜਿੱਧਰ ਦੀ ਮਰਜ਼ੀ।
ਜੀ, ਠੀਕ ਆ, ਠੀਕ ਆ ਜੀ। ਆਹ ਵੇਖੋ ਜੀ, ਠੰਡੀ ਧੀਰੀ, ਜਿੱਦਾਂ ਮਰਜੀ ਚਵਾਈ ਵੀ ਕਰਾ ਕੇ ਦਿਖਾ ਦੇਣੀ ਆਪਾਂ।
ਆਹ ਚੀਜ਼ ਵਿਖਾਓ, ਜਿੱਦਾਂ ਹੁਣ ਪਿੰਡਾਂ 'ਚ ਮੀਟਰ ਨਹੀਂ ਲੱਗੇ ਹੁੰਦੇ ਤੇ ਤਾਰਾਂ ਦਾ ਜਾਂਗਲਾ ਜਿਹਾ ਬਣਿਆ ਹੁੰਦਾ ਵਾ, ਉਦਾਂ ਤੇ ਕਹਿ ਦਿੰਦੇ ਬਿਜਲੀ ਘਰ, ਹੁਣ ਤੇ ਪਿੰਡਾਂ 'ਚ ਵੀ ਜਿੱਦਾਂ ਮੀਟਰ ਨਹੀਂ ਲੱਗੇ ਹੁੰਦੇ।
ਆਹਾ ਹਾਂਜੀ
ਆਹ ਵੇਖੋ ਨਾੜਾਂ ਵੇਖੋ, ਆ ਬਰੀਕ ਬਰੀਕ ਗਾਂ ਅੱਖ, ਇਹ ਨਹੀਂ ਆ ਇੱਕ ਪੈਪ ਆ, 1 2 3 4 5 ਤਾਂ 6।
ਜੀ। ਆਹ ਮੋਟੀ ਪੈਪ ਵੀ ਲੱਗੀ ਅੱਗੇ, ਆ ਵੇਖੋ। ਠੀਕ, ਥੱਲੇ ਆਉਂਦੀ ਨਾ ਲੰਘ ਜੀ ਵੀਰ।
ਨਹੀਂ ਨਾ, ਠੰਡੀ ਇੰਨੀ ਆ ਤੇ।
ਠੀਕ ਆ।
ਹਾਂ, ਇਹ ਤਾਂ ਗੱਲ ਦੱਸਣ ਡਿਆ ਵੀ ਇਹ ਨਾੜਾਂ ਵਾ।
ਆਹ ਵੇਖੋ ਥਣ ਵੇਖੋ ਜੀ, ਥਣ
ਹਾਂ, ਇਹ ਲਾਗੇ ਆਊ ਕੋਈ ਵੀਰ ਪਸੰਦ ਆਊ,
ਇਹ ਆ ਕੇ ਥਣ ਜਿਹੜਾ ਲੱਗਾ ਬਹੁਤ ਹੀ ਚੰਗਾ ਥਣ ਲੱਗਾ ਜੀ।
ਹੱਥ ਦੀ ਚਵਾਈ ਆ, ਐ ਸੋਹਣਾ। ਬਾਕੀ ਨਿੱਕੇ ਥਣਾਂ ਵਾਲੀਆਂ ਮੇਰੇ ਕੋਲ ਖੁਦ ਨਹੀਂ ਚੋਈ ਜਾਂਦੀ, ਨਿੱਕੇ ਥਣ ਵਾਲੀ ਕਈ ਵਾਰੀ ਹਿਸਾਬ ਨਾਲ ਮਿਲ ਜਾਂਦੀ, ਆਪਾਂ ਉਦਾਂ ਹੀ ਛੱਡ ਆਈਦੀ।
ਠੀਕ ਹੈ ਜੀ, ਠੀਕ ਆ।
ਹਾਂ ਹਾਂਜੀ ਹਾਂਜੀ।
ਤੋਰੀਏ ਵੀਰ ਜੀ ਇਹਨੂੰ। ਆਹ ਵੇਖੋ ਕੱਦ ਕਾਠ ਚੈੱਕ ਕਰੋ, ਜਰਸੀ ਆ, ਸੋਹਣੀ ਆ, ਵੇਖੋ ਪੂਰੀ ਐ, ਵੇਖੋ ਕੁਆਲਿਟੀ ਚੈੱਕ ਕਰੋ ਵੀਰ ਜੀ।
ਆ ਬੂਥੀ ਵੇਖੋ, ਬੂਥੀ ਵੇਖੋ ਇੱਕ ਵਾਰੀ,
ਆਹ ਵੇਖੋ ਜੀ,
ਅੱਖ ਵੇਖੋ ਕਿੱਡੀ ਮੋਟੀ ਮੋਟੀ ਆ,
ਬਹੁਤ ਹੀ ਸ਼ਰੀਫ ਜੀ ਆ ਜੀ, ਕੱਦ ਕਾਠ ਵੀ ਚੰਗਾ ਵਾ। ਆਹ ਵੇਖੋ, ਆਹ ਵੇਖੋ ਜੀ, ਕੱਦ ਕਾਠ ਵੀ ਚੰਗਾ ਵਾ, ਬਾਕੀ ਸੋਹਣੀ ਸੁਨੱਖੀ ਪੂਰੀ ਹੈ ਜੀ। ਆ ਜਾਓ ਵੀਰ ਜੀ, ਆ ਜਾਓ। ਫੇਸ ਕੁਆਲਿਟੀ
ਮੂੰਹ ਵੇਖੋ ਫੇਰ ਇੱਕ ਵਾਰ ਬੂਥੀ ਵਿਖਾਓ। ਵੱਡੀ ਜਰਸੀ ਆ, ਵੱਡੀ ਜਰਸੀ।
ਲੈ ਜਾਓ, ਲੈ ਜਾਓ, ਲੈ ਜਾਓ।
ਫੋਟੋ ਤਾਂ ਨਹੀਂ ਖਿੱਚਣੀ।
ਆਹ ਵੇਖੋ ਵੀ, ਸੱਜਰ ਨੇ ਕਹਿੰਦਾ ਵੀ 20 ਪਲੱਸ ਚ ਆਇਆ ਵਾ, ਇਹ ਟਾਈਮ ਤੇ 7 ਕਿਲੋ ਦੁੱਧ ਆ ਇਹਦੇ ਕੋਲ। ਆਹ ਵੇਖੋ, ਬਾਕੀ ਹੈ ਵੀ ਵੱਡੀ ਆ, ਕੱਦ ਕਾਠ ਵੀ ਚੰਗਾ ਵਾ, ਤੇ ਇਹਨਾਂ ਵੈੜਾਂ ਨੂੰ ਗਰਮੀ ਦੇ ਵਿੱਚ ਪਰਵਾਹ ਨਹੀਂ ਹੁੰਦੀ। ਤੇ ਇੱਕ ਫਾਇਦਾ ਇਹ ਆ ਕਿ ਗਾਂ ਵੀ ਵਾਧੇ ਦੀ ਆ ਜੀ। ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ।
ਹਾਂਜੀ ਵੀਰ ਜੀ।
ਪੂਰੀ ਠੰਡੀ ਧੀਰੀ ਆ।
ਤੇ ਚਵਾਈ ਕਰਾ ਦਈਏ ਹੁਣ ਫੇ?
ਹਾਂ, ਧਾਰਾਂ ਮਾਰ ਕੇ ਆਪਾਂ ਵਿਖਾਲ ਦਿੰਨੇ ਆ।
ਠੀਕ ਆ।
ਤੇ ਬਾਕੀ ਲੀਟਰ ਦੇ ਵੀਰਾਂ ਨੇ ਤੇ ਐਦਾਂ ਕਈ ਵੀਰ ਕਹਿ ਦਿੰਦੇ ਲੀਟਰ ਮਾਰ ਦਿੰਦੇ ਤੇ ਐਦਾਂ ਤਾਂ ਕੋਈ ਫਾਇਦਾ ਹਾਂ, ਜਦੋਂ ਮਰਜ਼ੀ ਚੋਵੇ, ਦੋ ਟਾਈਮ ਚੋ ਕੇ ਖੜੇ।
ਚੋਲੇ ਭਾਵੇਂ ਸਵੇਰੇ ਚੋਲਿਆ ਨਾ। ਠੀਕ ਆ, ਦੋ ਟਾਈਮ ਚੋਵੇ। ਆਪਾਂ ਹੁਣ ਇੱਕ ਰਾ ਖਾਲੀ ਕਰਾ ਦੇਣੀ ਆ ਜੀ।
ਕਿਉਂ ਵੀ ਅਗਲੇ ਨੇ ਵੀਰ ਨੇ ਪੈਸੇ ਖਰਚਣੇ ਆ ਤੇ ਆਪਣੇ ਤਸੱਲੀ ਕਰਕੇ ਖੜੇ।
ਜੀ ਜੀ, ਕਰੋ ਕਰੀਏ ਚਵਾਈ ਫੇ।
ਹਾਂਜੀ।
ਆ ਵੇਖੋ ਜੀ, ਵੀਰ ਲੱਗਾ ਚਵਾਈ ਕਰਨ। ਆ ਵੇਖੋ, ਤੇ ਵੀਰ ਚੋਣ ਦਾ ਤਰੀਕਾ ਤੇ ਥਣ ਧੋਣ ਦਾ ਤਰੀਕਾ ਵੇਖ ਲਓ ਵੀ ਕਹਿੰਦਾ ਬਾਲਟੀ 'ਚ ਹੱਥ ਪਾ ਕੇ ਨਹੀਂ ਧੋਂਦਾ ਥਣ।
ਕੋਈ ਗੱਲ ਇਹ ਆ ਵੀ ਆਪਾਂ ਜਦੋਂ ਹੁਣ ਥਣ ਚੋਂਦੇ ਆ, ਕਈ ਵੀਰ ਵੇਖਿਆ ਮੈਂ ਵਿੱਚ ਹੀ ਹੱਥ ਪਾ ਲੈਂਦੇ ਆ ਤੇ ਉਹ ਸੁੱਚਮਕੀ ਰਹਿ ਗਈ।
ਹਾਂਜੀ। ਜੀ ਜੀ ਜੀ।
ਜੇ ਬਾਲਟੀ 'ਚ ਆ ਵੀ ਜਾਵੇ ਕਿਤੇ ਪਾਣੀ ਬਾਈ ਚਾਂਸ ਸਿੱਧਾ ਵੀ, ਤੇ ਬਾਲਟੀ ਟੇਢੀ ਕਰਕੇ ਵਿੱਚ ਬਾਲਟੀ 'ਚ ਨਹੀਂ ਹੱਥ।
ਜੀ, ਬਾਲਟੀ ਨੂੰ ਪਾਣੀ ਨਹੀਂ ਲਾਉਣਾਗੇ
ਹਾਂ, ਮੰਨ ਨਹੀਂ ਪਾਣੀ ਜੇ ਬਾਈ ਚਾਂਸ ਹੋ ਵੀ ਜਾਂਦਾ ਕਿਤੇ ਤੇ ਆਪਾਂ ਮੰਨ ਲਾ ਵਿੱਚ ਨਹੀਂ, ਕਈ ਬੰਦੇ ਐ ਰੁਕ ਪਾਉਂਦੇ ਆ ਵਿੱਚ, ਆ ਤਾਂ ਨੂੰ ਮਾਰਦੇ ਆ, ਤੇ ਉਹਦਾ ਕੀ ਫਾਇਦਾ, ਉਹ ਫੇਰ ਵਿੱਚ ਡਿੱਗਦੇ ਆ।
ਜੀ। ਹਾਂ, ਹੱਥ ਵਿੱਚ ਉਤਾਂਹ ਨੂੰ ਮਾਰਦੇ ਆ। ਸਫਾਈ ਜ਼ਰੂਰੀ ਆ ਕਿ।
ਹਾਂ, ਸਫਾਈ ਜ਼ਰੂਰੀ ਆ। ਅੱਜ ਤਾਂ ਥੋੜੇ ਦਿਨ ਹੀ ਹੋਏ ਕਿ ਮੈਂ ਵੀਡੀਓ ਵੇਖੀ ਸੀ ਤੇ ਉਹ ਮੰਨ ਲਓ ਵੀ ਉਹਦੇ ਵਿੱਚ ਏਦਾਂ ਹੱਥ ਡਬੋ ਡਬੋ ਕੱਢਦੇ ਆ ਬੰਦਾ।
ਠੀਕ ਆ
ਹਾਂ, ਕਿਉਂਕਿ ਜੇ ਆਪਾਂ ਮੰਨ ਲਾ ਆਪਣੇ ਘਰ ਹੀ ਏਦਾਂ ਕਰੀ ਗਏ ਤਾਂ ਆਪਾਂ ਬਾਕੀ ਚੀਜ਼ਾਂ ਕਿਹੜੀਆਂ।
ਜੀ। ਜੀ ਜੀ। ਆ ਵੇਖੋ ਜੀ, ਆ ਵੇਖੋ ਜੀ, ਚੈੱਕ ਕਰੋ ਚਵਾ ਅਗਲੇ ਥਣਾਂ ਦਾ ਚੈੱਕ ਕਰੋ। ਆ ਵੇਖੋ, ਧਾਰ ਵੇਖੋ ਗੱਡੀ ਮੋਟੀ ਮੋਟੀ
ਪਾ ਵੀ ਲਈਦੀ ਆ ਰੱਸੀ, ਇਹ ਨਹੀਂ ਆ ਵੀ ਪਾਉਂਦੀ ਨਹੀਂ, ਪਾ ਵੀ ਲਈਦੀ ਆ। ਇਹ ਚੈੱਕ ਕਰਾਉਣੀ ਸੀ ਵੀਰਾਂ ਨੂੰ, ਰੱਸੀ ਤੋਂ ਬਿਨਾਂ ਵੀ ਚੋ ਲਈਦੀ, ਪਾ ਕੇ ਚੋਨੇ ਆ।
ਆ ਪਾ ਵੀ ਲਈ ਦੀ ਤੇ ਰੱਸੀ ਤੋਂ ਬਿਨਾਂ ਵੀ ਚਵਾਈ ਕਰ ਦਿੰਦੀ ਆ। ਉਦਾਂ ਰੱਸੀ ਪਾ ਕੇ ਚੋਂਦੇ ਆ। ਠੀਕ ਆ।
ਉਹ ਮੱਖੀ ਮੱਛਰ ਹੁੰਦਾ ਪਿਛਲੇ ਥਣਾਂ ਚੋਂ ਧਾਰਾਂ ਮਰਵਾ ਦਿੰਨੇ ਆ।
ਆ ਵੇਖੋ ਪਿਛਲੇ ਥਣਾਂ ਦੀ ਚਵਾਈ ਵੇਖ ਲਓ, ਚੰਗੀ ਆ। ਵੀਰ ਚੋਂਦਾ ਅੰਗੂਠਿਆਂ ਨਾਲ ਜ਼ਿਆਦਾ ਕਿ ਮੁੱਠਾਂ ਨਾਲ ਚੋਣ ਡਿਆ?
ਨਹੀਂ ਨਹੀਂ, ਮੁੱਠਾਂ ਨਾਲ।
ਠੀਕ ਹੈ।
ਆ ਬੰਦਾ ਬਦਲਤਾ ਵਾ, ਬੰਦਾ ਨਾ ਮੈਂ ਚਵਾਈ ਕਰਕੇ ਵੇਖਣੀ ਆ,
ਚਵਾਈ ਕਰਕੇ ਦਿਖਾਉਨੇ ਆ ਜੀ ਤੁਹਾਨੂੰ। ਆਹ ਵੇਖੋ,
ਕਿਉਂਕਿ ਬੰਦਾ ਚੇਂਜ ਕਰਕੇ ਵੀ ਇਹ ਨਹੀਂ ਆ ਵੀ ਉਹ
ਜਿੱਦਾਂ ਮਰਜ਼ੀ ਧਾਰਾਂ ਮਾਰੀ ਜਾਓ, ਇਹਨੂੰ ਕੋਈ ਪਰਵਾਹ ਹੀ ਨਹੀਂ ਆ। ਤੇ ਕਰੋ ਚੈੱਕ,
ਦੋਹਾਂ ਪਾਸਿਓਂ ਬਹਿ ਕੇ ਚਵਾ ਦਿੰਦੇ।
ਧਾਰ ਵੇਖੋ ਕਿੱਦਾਂ ਆਉਂਦੀ ਆ ਸਿੱਧੀ। ਇੱਧਰ ਵੇਖਿਓ, ਇਹ ਆਹ ਵੇਖੋ, ਆਉਂਦੀ ਕਿ ਨਹੀਂ ਬੁੜਕ ਬੁੜਕ ਬਾਲਟੀ ਚੋਂ ਬਾਹਰ ਨੂੰ ਫੇਰ ਵਾਪਸ।
ਜੇ ਬੰਦਾ ਹੋਰ ਆ ਜਾਂਦਾ ਤੇ ਆਪਾਂ ਤੁਹਾਨੂੰ ਇਹ ਵੀ ਵਿਖਾਲ ਦਿੰਦੇ ਵੀ ਦੋਹਾਂ ਪਾਸੇ ਵੀ ਬਹਿ ਕੇ ਚੋ ਲਈਦੀ ਆ।
ਹਾਂਜੀ,
ਬਾਲਟੀ ਆਉਂਦੀ ਤਾਂ ਨੂੰ। ਦੋ ਟਾਈਮ ਚਵਾਈ ਕਰਾ ਕੇ ਟਾਈਮ। ਉਹ ਵੀਰ ਗੱਲ ਇਹ ਆ ਨਾ, ਬਾਅਦ ਚ ਵੀਰ ਕਹਿ ਦਿੰਦੇ ਆ, ਵੀਰਾਂ ਕੋ ਆਪ ਟਾਈਮ ਨਹੀਂ ਹੁੰਦਾ।
ਜੀ।
ਆਪ ਟਾਈਮ ਕੱਢ ਲਿਆ ਕਰਨ ਵੀਰ। ਆਹ ਵੇਖ ਲਓ, ਇਹ ਨਹੀਂ ਆ ਵੀ ਉਹ ਥੱਲੇਲੇ ਪਾਸੇ ਵੇਖੋ ਧਿਆਨ ਨਾਲ, ਨਾੜਾਂ ਵੇਖੋ ਦੀਦੀਆਂ। ਦੂਰੋਂ ਵੀ ਵਿਖਾ ਦਈਏ। ਬਾਕੀ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਜਿਹੜੇ ਵੀਰ ਨੇ ਪੈਸੇ ਖਰਚਣੇ ਆ, ਜੇ ਤੁਸੀਂ ਆ ਜਾਓਗੇ ਮੇਰੇ ਕੋਲ, ਮੈਂ ਨੋਟ ਪਾਟਾ ਨਹੀਂ ਲੈਣਾ ਤੁਹਾਡੇ ਕੋਲੋਂ, ਤੇ ਤਸੱਲੀ ਤੁਸੀਂ ਆਪ ਆਪਣੀ ਕਰਨੀ ਆ। ਟਾਈਮ ਕੱਢ ਕੇ ਆਇਓ, ਭੱਜੋ ਨੱਠੀ ਚ ਆਇਓ ਨਾ, ਤੇ ਦੱਸ ਕੇ ਆਇਓ। ਜਿਹੜੇ ਵੀਰ ਨੇ ਸਾਈ ਪਾਤੀ, ਵੈੜ ਉਹਦੀ ਹੋਊਗੀ। ਬਾਕੀ ਨੁੱਚੜ ਦੀ ਵਿਖਾਉਨੇ ਤੁਹਾਨੂੰ, ਐ ਬਹਾਨਾ ਨਿਚੋੜ ਲੈਂਦੀ ਆ, ਇਹ ਚੀਜ਼ ਵੀ ਵਿਖਾਵਾਂਗੇ।
ਆਹ ਵੇਖੋ ਜੀ, ਦੁੱਧ ਚੈੱਕ ਕਰ ਲਿਓ, ਦੁੱਧ ਵੀ ਇਹਦਾ ਮੱਝਾਂ ਵਰਗਾ ਵਾ।
ਹਾਂ, ਦੁੱਧ ਇਹਦਾ ਮੱਝਾਂ ਵਰਗਾ, ਕੋਈ ਬੰਦਾ ਇਹ ਨਹੀਂ ਪਛਾਣ ਸਕਦਾ। ਆ ਵੇਖੋ, ਐ ਬਹਾਨਾ ਨਿਚੋੜ ਲੈਂਦੀ, ਜਿੱਦਾਂ ਨਿੰਬੂ ਨਹੀਂ ਰਸ ਨਿਚੋੜ ਦਈਦਾ ਤੇ ਨਿੰਬੂ ਖਾਲੀ ਹੋ ਜਾਂਦਾ, ਤੇ ਐ ਨੁੱਚੜ ਗਈ ਆ। ਤੇ ਇਦਾਂ ਹੋ ਗਿਆ ਚੱਡਾ ਜਿੱਦਾਂ ਅੰਬ ਦੀ ਗਿਟਕ ਚੂਪ ਕੇ ਨਹੀਂ ਸੁੱਟ ਦਈਦੀ। ਤਸੱਲੀ ਤੁਸੀਂ ਆਪਦੀ ਖੁਦ ਕਰ ਲਿਓ ਵੀਰ ਜੀ, ਤੁਸੀਂ ਪੈਸੇ ਖਰਚਣੇ ਆ।
ਆ ਜੀ।
ਆਹ ਵੇਖ ਲਓ, ਇੱਕ ਚੀਜ਼ ਆ ਵੀ ਵਿਖਾਉਣੀ ਸੀ ਤੁਹਾਨੂੰ, ਐ ਨੁੱਚੜ ਗਈ ਆ।
ਠੀਕ ਆ, ਤੇ ਵੀਰ ਜੀ ਮੁੱਲ ਦੱਸੋ ਫੇ।
ਮੁੱਲ ਤੇ ਆਪਾਂ ਦੱਸਿਆ ਹੀ ਨਹੀਂ, ਚੇਤਾ ਹੀ ਭੁੱਲ ਗਿਆ ਮੈਨੂੰ ਲੱਗਦਾ।
ਦੱਸੋ ਕਿੰਨਾ ਕੁ ਮੁੱਲ ਕਰਨਾ?
ਮੁੱਲ ਤੇ ਪੁੱਛਣ ਵਾਲਾ ਤੇ ਜਿਹੜਾ ਨਾ, ਉਹ ਤੇ ਆ 45,000 ਰੁਪਈਆ।
ਹਾਂਜੀ, ਠੀਕ ਆ।
42 ਦੀ ਦੇ ਦਈਏ।
ਛੋੜ ਕਿੰਨੀ ਕਰੋਗੇ 42 ਚੋਂ?
40 ਦੀ ਦੇ ਦਾਂਗੇ ਵੈੜ, ਉਹਦੇ ਚੋਂ ਖੁਸ਼ੀ ਨਾਲ ਕਰ ਦਾਂਗੇ, 1000 ਰੁਪਈਆ ਛੱਡ ਦਾਂਗੇ ਉਹਦੇ ਚੋਂ, ਪਰ ਮੈਂ 100 ਛੱਡਦਾ, 200 ਛੱਡਦਾ 39,000 ਚੋਂ।
ਛੋੜ ਕਰ ਦੋਗੇ? ਠੀਕ ਆ, ਸਹੀ ਆ
ਮੰਨ ਲਓ 39,000 ਚੋਂ 100 ਛੱਡਦਾ, 200 ਛੱਡਦਾ, ਜਿਹਨੂੰ ਵੀਰ ਨੂੰ ਚੰਗੀ ਲੱਗੇ ਉਹ ਫੋਨ ਲਾ ਲੇ।
ਜੀ। ਥਣ ਥੁਣ ਓਕੇ ਆ ਨਾ?
ਥਣ ਥੁਣ ਓਕੇ ਆ। ਤੇ ਇੱਕ ਇਹ ਹੋਰ ਗੱਲ ਦੱਸਾਂ, ਚੋ ਵੀ ਲਈ ਆ ਤੇ ਫੇਰ ਜਿੱਦਾਂ ਮਰਜ਼ੀ ਬਹਿ ਜਾਓ।
ਹਾਂ, ਹਾਂ, ਮੈਂ ਕਹਿੰਦਾ ਪਰਵਾਹ ਹੀ ਕੋਈ ਨਹੀਂ ਇਹਦੇ।
ਹਾਂ, ਆਹ ਚੀਜ਼ ਮੰਨ ਲਓ ਵਿਖਾਉਣੀ ਆ, ਇਹ ਭੈਣਾਂ ਮੇਰੀਆਂ ਇਹ ਚੀਜ਼ਾਂ ਨੂੰ ਬਹੁਤ ਮੰਨਦੀਆਂ।
ਠੀਕ ਆ, ਠੀਕ ਆ। ਆਪਣੀ ਦੋ ਟਾਈਮ ਚੋਲੇ ਅਗਲਾ।
ਜੋ ਦੋ ਟਾਈਮ ਚੋ ਕੇ ਤਸੱਲੀ ਕਰਕੇ।
ਠੀਕ ਆ, ਸਹੀ ਆ ਜੀ।
ਹਾਂ, ਬਾਕੀ ਇਹ ਆ ਵੀ ਆਪਾਂ ਲੀਟਰ ਮਰਵਾ ਕੇ ਇਹ ਕਿਹਾ ਵਾ 7 ਲੀਟਰ ਮਾਰ ਲੇ, ਵਿਖਾਵਾ 9 ਦਾ 8 ਦਾ ਘਰ ਜਾ ਕੇ ਕਿਲੋ ਖੰਡ ਘਟ ਜੇ ਮੈਂ ਇੱਥੇ ਚਵਾ ਕੇ ਦਊਂਗਾ, ਕਿਉਂਕਿ ਗਰਮੀ ਦੇ ਦਿਨ ਆ, ਡੰਗਰ ਜੀ ਨਹੀਂ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ? ਜੀ। ਜੀ। ਤੇ ਇਹ ਆ ਕਿ ਜਿਹੜਾ ਤੁਸੀਂ ਲੀਟਰਾਂ 'ਚ ਪਾ ਦੇਣਾ ਵਾ ਨਾ, ਦੋ ਟਾਈਮ ਟਾਈਮ ਨੂੰ ਟਾਈਮ ਚੋਵੇ ਅਗਲਾ।
ਹਾਂ, ਉਹ 7 ਲੀਟਰ ਚੋਲੇ, ਹਾਂ, ਭਾਵੇਂ ਮੇਰੀ ਵੱਲੋਂ ਸਾਈ ਕਰ ਲੇ।
ਜੇ ਦੁੱਧ ਘਟ ਜੇ, ਜੇ ਦੁੱਧ ਘਟ ਜੇ ਤੇ ਉਹਨੇ 2000 ਘਟਾ ਦਿਓ।
ਹਾਂ, ਉਹਨੇ ਘਟਾ ਦਾਂਗੇ ਇਹ ਵੀ ਨਾਲ।
ਠੀਕ ਆ। ਤੇ ਜੇ ਵੱਧ ਜੇ ਤੇ ਫਿਰ ਉਹਨੇ ਲੈ ਵੀ ਲਿਓ ਅਗਲੇ ਕੋਲ।
ਹਾਂ, ਇਹ ਵੀ ਗੱਲ ਹੈ ਆ, ਉਹਨੇ 2000 ਘਟਾ ਦਾਂਗੇ।
ਘਟਾ ਲਿਓ, ਜੇ ਘਟ ਗਏ ਤੁਸੀਂ 2000 ਘਟਾ ਲਿਓ, ਤੇ ਜੇ ਦੁੱਧ ਵੱਧ ਗਿਆ 2000 ਫੇਰ ਵਧਾ ਦਿਓ।
ਨਹੀਂ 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 ਨਹੀਂ, ਜਿਹੜਾ ਹੁਣ ਭੈਣ ਭਰਾ ਇੰਨਾ ਮੰਨ ਲਓ ਯਕੀਨ ਕਰਕੇ ਆਉਣਾ, ਇਹ ਕੰਮ ਨਹੀਂ ਕਰਨਾ, ਇਹ ਵੀ ਗੱਲ ਹੈ।
ਠੀਕ ਆ, ਚਲੋ ਸਹੀ ਆ ਜੀ। ਵੀਡੀਓ ਨੂੰ ਮੇਰੇ ਵੀਰ ਸ਼ੇਅਰ ਕਰ ਦਿਓ ਤੇ ਜਿਹੜੇ ਵੀਰ ਕਮੈਂਟ ਚੰਗੇ ਚੰਗੇ ਸੋਹਣੇ ਸੋਹਣੇ ਕਮੈਂਟ ਕਰਦੇ ਉਹਨਾਂ ਦਾ ਬਹੁਤ ਧੰਨਵਾਦ।
ਬਾਕੀ ਤੇ ਜਿਹੜੇ ਮਾੜੇ ਵੀ ਕਰਦੇ ਉਹਨਾਂ ਦਾ ਵੀ ਧੰਨਵਾਦ।
ਉਹ ਵੀ ਸਾਨੂੰ ਕੋਈ ਨਾ ਕੋਈ ਸਿਖਾ ਕੇ ਜਾਂਦੇ ਆ।
ਸਾਡੀ ਵੀਡੀਓ ਸਿਖਾ ਕੇ ਵੀ ਜਾਂਦੇ, ਸਾਨੂੰ ਟਾਈਮ ਤੇ ਦਿੰਦੇ ਆ, 5-7 ਮਿੰਟ ਵੀਡੀਓ ਵੇਖਦੇ ਆ।
ਜੀ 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 ਜੀ,
ਜੇ ਕਿਤੇ ਮੰਨ ਲਾ ਅਗਲਿਆਂ ਨੂੰ ਨਹੀਂ ਲੱਗਾ ਕੁਛ, ਉਹਨਾਂ ਦਾ ਵੀ ਧੰਨਵਾਦ ਆ।
ਠੀਕ ਆ, ਠੀਕ ਆ ਜੀ, ਠੀਕ।